ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰਦੁਆਰਾ ਸ਼੍ਰੀ ਪਟਨਾ ਸਾਹਿਬ ਬੋਰਡ ਦੇ ਮੈਂਬਰਾਂ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ ਹੈ, ਜੋ ਮੰਗ ਪੱਤਰ ਜਥੇਦਾਰ ਪਟਨਾ ਸਾਹਿਬ ਇਕਬਾਲ ਸਿੰਘ ਦੇ ਖਿਲਾਫ ਹੈ, ਕਿਉਂਕਿ ਉਹਨਾਂ ਨੇ ਦੋ ਵਿਆਹ ਕਰਵਾਏ ਨੇ ਅਤੇ ਉਹਨਾਂ ਨੂੰ ਆਰਐਸਐਸ ਦਾ ਏਜੰਟ ਵੀ ਕਿਹਾ ਗਿਆ ਹੈ। ਇਹ ਮੰਗ ਪੱਤਰ ਦਿੰਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਨੂੰ ਹੋਰ ਵੀ ਕਈ ਤਰਕ ਦਿੱਤੇ। ਇਹਨਾਂ ਬੋਰਡ ਮੈਂਬਰਾਂ ਨੇ ਆਪ ਗੁਜ਼ਾਰਿਸ਼ ਕੀਤੀ ਕਿ ਜਲਦ ਤੋਂ ਜਲਦ ਜਥੇਦਾਰ ਇਕਬਾਲ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ ਅਤੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਆਖਿਰ ਗੁਰਮਰਿਆਦਾ ਵਿੱਚ ਰਹਿੰਦਿਆਂ ਉਹ ਇਸ ਤਰੀਕੇ ਦੇ ਕਾਰਨਾਮੇ, ਇਸ ਤਰੀਕੇ ਦੀਆਂ ਕਰਤੂਤਾਂ ਕਿੱਦਾਂ ਕਰ ਸਕਦੇ ਨੇ, ਆਪਣੇ ਤੋਂ ਅੱਧੀ ਉਮਰ ਦੀ ਕੁੜੀ ਨਾਲ ਵਿਆਹ ਕਿੱਦਾਂ ਰਚਾ ਸਕਦੇ ਨੇ। ਇਸ ਸਾਰੇ ਮਸਲੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੀ ਕਿਹਾ, ਤੁਸੀਂ ਆਪ ਸੁਣ ਲਵੋ।
ਦੇ ਉੱਤੇ ਬਾਕੀ ਸਿੰਘ ਸਾਹਿਬਾਨ ਜਿਹੜੇ ਨੇ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਨੇ, ਤਖਤ ਸ਼੍ਰੀ ਹਜੂਰ ਸਾਹਿਬ ਜੀ ਨੇ, ਉਹਨਾਂ ਦੇ ਨਾਲ ਵਿਚਾਰ ਕੀਤੀ ਜਾਊਗੀ। ਉਸ ਤੋਂ ਬਾਅਦ ਹੀ ਵਿਚਾਰ ਕਰਕੇ ਜਿਹੜਾ ਦੱਸਿਆ ਜਾਊਗਾ ਕਿ ਇਸ ਤੇ ਕੀ ਜਿਹੜਾ ਹੈ ਉਹ ਕਾਰਵਾਈ ਹੋ ਸਕਦੀ ਹੈ, ਕੀ ਕੀਤੀ ਜਾ ਸਕਦੀ।
ਅੰਦਰ ਆ ਜਾ। ਕੀ ਪੱਤਰ ਚ ਕੀ ਕਿਹਾ ਸਰ?
ਦਿੱਤਾ ਤੁਹਾਡੇ ਸਾਹਮਣੇ, ਪੜ੍ਹਨੇ ਆ ਤੇ ਨਾਲ ਕੁਝ ਐਵੀਡੈਂਸ ਦਿੱਤੇ ਨੇ, ਦੇਖਦੇ ਆ ਫਿਰ।
ਭਾਈ ਕਸ਼ਮੀਰਾ ਸਿੰਘ ਨੇ ਇਸ ਸਾਰੇ ਮਸਲੇ ਉੱਤੇ ਕੀ ਕਿਹਾ, ਜਿਨ੍ਹਾਂ ਨੇ ਲਿਖਤੀ ਤੌਰ ਦੇ ਉੱਤੇ ਆ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹ ਸ਼ਿਕਾਇਤ ਕੀਤੀ ਹੈ।
ਜੋ ਖੌਤੀ ਜਥੇਦਾਰ ਪਟਨਾ ਸਾਹਿਬ ਬਣਿਆ ਬੈਠਾ, ਉਹਦੀ ਸ਼ਿਕਾਇਤ ਦਾਸ ਲੈ ਕੇ ਆਇਆ ਇੱਥੇ ਅਕਾਲ ਤਖਤ ਤੇ। ਜੋ ਉਹਦੇ ਕਾਰਨਾਮੇ ਨੇ, ਮੇਰਾ ਖਿਆਲ ਤੁਹਾਨੂੰ ਸਾਡੇ ਨੂੰ ਜ਼ਿਆਦਾ ਪਤਾ ਹੋਊ, ਜੋ ਕੁਛ ਉਹਨੇ ਕਰਿਆ, ਵਿਆਹ ਕਰਾਉਂਦਾ, ਜੋ ਬੱਚਿਆਂ ਨੂੰ ਗਲਤ ਕੰਮ ਕਰਦਾ। ਕੋਈ ਵੀ ਮੈਂ ਇੱਥੇ ਅਕਾਲ ਤਖਤ ਤੇ ਖੜਾ ਕਹਿੰਦੇ ਨੂੰ ਸ਼ਰਮ ਆਉਂਦੀ ਆ ਜੋ ਕੁਛ ਉਹ ਕਰਦਾ ਉੱਥੇ, ਔਰ ਇਸ ਕਰਕੇ ਉਹਦੀ ਸ਼ਿਕਾਇਤ ਲੈ ਕੇ ਆਏ ਆ। ਬੇਨਤੀ ਆ ਸਿੰਘ ਸਾਹਿਬ ਨੂੰ ਕਿ ਉਹਨਾਂ ਦਾ ਸਹੀ ਇਨਕੁਆਇਰੀ ਕਰਕੇ ਉਹਨਾਂ ਨੂੰ ਉੱਥੋਂ ਸੇਵਾ ਤੋਂ ਮੁਕਤ ਕਰਿਆ ਜਾਵੇ।
ਗੁਰਪਿਆਰਿਓ, jathedar Shri Patna Sahib ਇਕਬਾਲ ਸਿੰਘ ਦੇ ਉੱਤੇ ਪਹਿਲਾਂ ਵੀ ਬਹੁਤ ਸਾਰੇ ਦੋਸ਼ ਅਜਿਹੇ ਲੱਗਦੇ ਆਏ ਨੇ, ਕਿਉਂਕਿ ਉਹਨਾਂ ਨੂੰ ਬਹੁਤ ਸਾਰੇ ਮੰਚ ਆਰਐਸਐਸ ਦੇ ਅਧਿਕਾਰੀਆਂ ਦੇ ਨਾਲ ਸਾਂਝੇ ਕਰਦੇ ਹੋਏ ਵੇਖਿਆ ਗਿਆ ਹੈ ਤੇ ਬਹੁਤ ਸਥਾਨਾਂ ਦੇ ਉੱਤੇ ਉਹਨਾਂ ਨੂੰ ਹਿੰਦੂ ਰੀਤੀ ਰਿਵਾਜ਼ਾਂ ਦੇ ਨਾਲ ਵੀ ਮੇਲ ਕਰਦਿਆਂ ਵੇਖਿਆ ਗਿਆ ਹੈ। ਬਹਰਹਾਲ ਅਸੀਂ ਕਿਸੇ ਧਰਮ ਦਾ ਪੱਖ ਨਹੀਂ ਲੈਂਦੇ, ਅਸੀਂ ਕਿਸੇ ਧਰਮ ਦੀ ਨਿੰਦਾ ਨਹੀਂ ਕਰਦੇ, ਪਰ ਹਾਂ ਅਗਰ ਅਸੀਂ ਸਿੱਖ ਹਾਂ ਅਤੇ ਸਿੱਖ ਕੌਮ ਦੇ ਇੱਕ ਧਾਰਮਿਕ ਆਗੂ ਵਜੋਂ ਜਾਣੇ ਜਾਂਦੇ ਹਾਂ ਤਾਂ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਦੇ ਅਨੁਸਾਰ ਚੱਲੀਏ ਤੇ ਉਹਨਾਂ ਦੀ ਮਰਿਆਦਾ ਦੇ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰੀਏ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਤੇ ਪਨੀਰੀਆਂ ਨੂੰ ਕੋਈ ਚੰਗੀ ਸਿੱਖ ਅਸੀਂ ਦੇ ਸਕੀਏ। ਜੇਕਰ ਅਸੀਂ ਹੀ ਤਖਤਾਂ ਦੇ ਜਥੇਦਾਰ ਬਣ ਕੇ ਮਾੜੀਆਂ ਤੇ ਪੁੱਠੀਆਂ ਕੋਝੀਆਂ ਹਰਕਤਾਂ ਕਰਾਂਗੇ ਤਾਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਨਵੀਆਂ ਪਨੀਰੀਆਂ ਨੂੰ ਕੀ ਸਿੱਖਿਆ ਦੇਵਾਂਗੇ? ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।